ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਸਾਗਰ ਦੀ ਵਹੁਟੀ ਲੈਂਦੀ Indica ਚਲਾ, Indica ਬੜੀ ਤੁਸੀਂ ਮਸ਼ਹੂਰ ਕਰਤੀ ਆ, ਕਿਸ ਤਰ੍ਹਾਂ ਦੇ ਦਿਓ ਚੇਨ ਨੂੰ ਲੈ ਕੇ?
ਉਹਦੇ ਵਿੱਚ ਮੈਂ ਥੋੜੀ ਕੁਛ ਕੀਤਾ ਜੀ, ਉਹ ਕੀਤਾ ਤੇ ਪੰਜਾਬੀਆਂ ਨੇ ਜੀ, ਪੰਜਾਬੀ ਸਰੋਤਿਆਂ ਨੇ। ਲੱਖਾਂ ਦੀ ਗਿਣਤੀ 'ਚ ਮੇਰੀਆਂ ਧੀਆਂ, ਮੇਰੀਆਂ ਛੋਟੀਆਂ ਭੈਣਾਂ, ਚੂੜੇ ਵਾਲੀਆਂ ਬੇਟੀਆਂ Punjab ਦੀਆਂ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ 'ਚ ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਕੱਲ੍ਹ ਆਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਗਾਣਾ ਚੱਲ ਰਿਹਾ ਵੀ ਸਾਗਰ ਦੀ ਵਹੁਟੀ ਲੈਂਦੀ Indica ਚਲਾ। ਉਸ ਕਲਾਕਾਰ ਨਾਲ ਮਿਲਾਉਣ ਜਾ ਰਿਹਾ, ਉਸ ਜੋੜੀ ਨਾਲ ਮਿਲਾਉਣ ਜਾ ਰਹੇ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਜੋੜੀ ਆ ਨਾਮਵਰ ਗਾਇਕ ਨੇ ਤੇ ਪੁਰਾਣੀ ਜੋੜੀ ਆ। ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਜੋੜੀ ਆ ਸੁਪਰ ਹਿੱਟ ਰਹੀ ਆ ਤੇ 1500 ਵੱਧ ਜਿਹੜੇ ਗੀਤ ਉਹ ਗਾ ਚੁੱਕੀ ਆ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਸਤਨਾਮ ਸਾਗਰ ਜੀ ਅਤੇ ਸ਼ਰਨਜੀਤ ਸ਼ੰਮੀ ਜੀ, ਸਾਡੇ ਨਾਲ ਗੱਲਬਾਤ ਕਰਾਂਗੇ। ਸਤਨਾਮ ਸਾਗਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਚੈਨਲ।
Thank you ਜੀ। ਮੈਂ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਸਮੁੱਚੀ ਟੀਮ ਦਾ ਕੋਟ ਕੋਟ ਧੰਨਵਾਦ ਕਰਦਾ ਜੀ, ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ।
ਤੇ ਸ਼ੰਮੀ ਜੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜਿਹੜਾ ਤੁਹਾਡੇ ਇੱਕ ਵੀਡੀਓ ਬੜੀ ਜਿਹੜਾ ਗਾਣਾ ਵਾਇਰਲ ਹੁੰਦੇ ਆ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਉਸ ਗਾਣੇ ਦੀਆਂ ਜਿਹੜੀਆਂ ਦੋ ਲਾਈਨਾਂ ਜ਼ਰੂਰ।
ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਵਾਹ ਜੀ ਵਾਹ। ਤੇ ਸਾਗਰ ਜੀ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਕਿਸ ਤਰ੍ਹਾਂ ਦੀ ਦਰਸ਼ਕਾਂ ਨਾਲ ਇੰਨਾ ਪਿਆਰ ਦੇ ਰਹੇ ਨੇ, ਬੜਾ ਲੰਬੇ ਸਮੇਂ ਤੁਸੀਂ ਗਾਇਕਾਂ ਦੇ ਦਰਸ਼ਕਾਂ ਦੀ ਕਚਹਿਰੀ ਵਿੱਚ ਤੁਸੀਂ ਆ ਰਹੇ ਹੋ, ਬੜੇ ਗੀਤ ਲੈ ਕੇ ਆਏ ਹੋ, ਹੁਣ ਤੱਕ 1500 ਤੋਂ ਵੱਧ ਗੀਤ ਲੈ ਆਏ ਹੋ, ਠੀਕ ਹੈ ਨਾ? ਤੇ ਸ਼ੁਰੂਆਤ ਕਿਸ ਤਰ੍ਹਾਂ ਹੋਈ ਗਾਇਕੀ ਦੀ, ਜ਼ਰੂਰ ਸਾਂਝਾ ਕਰ।
ਇਹ ਸਰ ਅੱਜ ਤੋਂ 22-23 ਸਾਲ ਪਹਿਲਾਂ, ਵੈਸੇ ਤੇ ਸੰਨ 97 ਦੀ ਗੱਲ ਹੈ, 5 ਜਨਵਰੀ ਤੇ 1997 ਨੂੰ ਫੁੱਲਾਂ ਵਾਲੀ ਰਜਾਈ ਨਾਲ ਮੇਰੀ ਐਂਟਰੀ ਹੋਈ। ਪੰਜਾਬੀ ਮਾਂ ਬੋਲੀ ਦੀ ਸੇਵਾ 'ਚ ਅਸੀਂ ਗਰੀਬਾਂ ਨੇ ਪੈਰ ਰੱਖਿਆ। ਪੰਜਾਬੀ ਸਰੋਤਿਆਂ ਦੀ ਕਚਹਿਰੀ 'ਚ ਅਸੀਂ ਹਾਜ਼ਰ ਹੋਏ ਤੇ ਪੰਜਾਬੀ ਸਰੋਤਿਆਂ ਨੇ, ਪੰਜਾਬੀਆਂ ਨੇ ਮਨਾਂ ਮੂੰਹੀਂ ਪਿਆਰ ਦਿੱਤਾ, ਸਾਨੂੰ ਫਰਸ਼ ਤੋਂ ਚੁੱਕ ਕੇ ਅਰਸ਼ ਤੇ ਪਹੁੰਚਾਤਾ, ਅਰਸ਼ ਤੇ ਲੈ ਗਏ। ਤੇ ਉਦੋਂ ਦੇ ਜਿੱਥੇ ਝੰਡੇ ਉਹਨਾਂ ਗੱਡ ਦਿੱਤੇ ਜੀ ਪੰਜਾਬੀਆਂ ਨੇ, ਤੇ ਉੱਥੇ ਹੀ ਖੜੇ ਆ ਜੀ ਤੇ ਲਗਾਤਾਰ ਸੇਵਾ ਕਰ ਰਹੇ ਆ ਜੀ, ਬਸ ਲਿਖੀ ਜਾਂਦੇ ਆ ਤੇ ਗਾਈ ਜਾਂਦੇ ਆ ਜੀ।
ਤੇ ਸਾਗਰ ਜੀ, ਤੁਹਾਡੇ ਕੋਲ ਗੀਤ ਸੁਣਦੇ ਆ ਫੁੱਲਾਂ ਵਾਲੀ ਰਜਾਈ, ਜਿਹੜਾ ਸੀ ਬੜਾ ਸੁਪਰ ਹਿੱਟ ਗੀਤ ਰਿਹਾ ਵਾ। ਅਸੀਂ ਦੇਖਿਆ ਵੀ ਲੋਕਾਂ ਦੇ ਘਰਾਂ 'ਚ, ਮੇਲਿਆਂ 'ਚ, ਹਰ ਇੱਕ ਜਗ੍ਹਾ ਤੁਹਾਡਾ ਗੀਤ ਜਿਹੜਾ ਚੱਲਦਾ ਸੀ। ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀ।
ਜੀ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ, ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਬਿਲਕੁਲ ਜੀ। ਤੇ ਸਾਗਰ ਜੀ, ਇਸ ਵੀ ਕਿੰਨੇ ਕੁ ਹੁਣ ਤੱਕ ਤੁਸੀਂ ਜਿਵੇਂ ਗੀਤ ਗਾ ਚੁੱਕੇ ਹੋ, ਕਿੰਨੇ ਕੁ ਲਿਖ ਚੁੱਕੇ ਹੋ? ਤੇ ਜੇਕਰ ਗੱਲ ਕਰੀਏ ਉਸਤਾਦ ਦੀ, ਹਰ ਕਿਸੇ ਦਾ ਉਸਤਾਦ ਹੁੰਦਾ ਵਾ, ਸਾਗਰ ਸ਼ਮੀ ਦਾ ਕੋਈ ਉਸਤਾਦ ਹੋਊਗਾ?
ਜੀ ਸਰ, ਮੇਰੇ ਗੁਰੂ ਜੀ, ਮੇਰੇ ਰੱਬ ਰੂਪ ਮੇਰੇ ਗੁਰੂ ਜੀ ਸ਼੍ਰੀ ਪੂਰਨ ਚੰਦ ਗੁਰੂ ਕੀ ਬਡਾਲੀ ਵਾਲੇ। ਔਰ ਹੁਣ ਤੱਕ ਮੈਂ 150 ਐਲਬਮ ਦੇ ਨਾਲ 1500-1600 ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕਾ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਚੁੱਕਾ ਤੇ ਕਰ ਰਹੇ ਹਾਂ ਜੀ। ਜਿੰਨਾ ਚਿਰ ਸਾਹ ਚੱਲਦੇ ਆ ਓਨਾ ਚਿਰ ਕਰ ਰਹੇ ਹਾਂ ਜੀ, ਲਿਖੀ ਜਾਂਦੇ ਹਾਂ ਤੇ ਗਾਈ ਜਾ ਰਹੇ ਹਾਂ ਜੀ। ਔਰ ਉਹਨਾਂ ਦੀ ਇਹ ਕਿਰਪਾ ਹੈ ਮੇਰੇ ਪੰਜਾਬੀਆਂ ਦੀ, ਪੰਜਾਬੀ ਸਰੋਤਿਆਂ ਦੀ, ਮੇਰੇ ਸਰੋਤਿਆਂ ਦੀ, ਮੇਰੇ ਰੱਬ ਵਰਗੇ ਸਰੋਤਿਆਂ ਦੀ, ਇਹ ਸਾਡੇ ਤੇ ਗਰੀਬਾਂ ਤੇ ਕਿਰਪਾ ਹੈ। ਪਤਾ ਨਹੀਂ ਉਹ ਰੈਗੂਲਰ ਉਹ ਤਰਸ ਖਾਈ ਜਾਂਦੇ ਨੇ ਵੀ ਜ਼ਰੂਰੀ ਇਹਨੂੰ ਹੀ ਸੁਣਨਾ ਹੈ, ਇਹਨੂੰ ਹੀ ਸੁਣਨਾ, ਸਾਗਰ ਸ਼ੰਮੀ ਨੂੰ ਹੀ ਸੁਣਨਾ। ਉਹ ਇੰਨਾ ਕੁ ਪਿਆਰ ਦੇ ਰਹੇ ਨੇ ਜੀ। ਮੈਂ ਕਰਜ਼ਾਈ ਹਾਂ, ਮੇਰਾ ਰੋਮ ਰੋਮ ਮੇਰੇ ਸਰੋਤਿਆਂ ਦਾ ਕਰਜ਼ਾਈ ਹੈ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ ਜੀ, ਜਿਨ੍ਹਾਂ ਨੇ ਵਰਲਡ ਲੈਵਲ ਤੇ ਪਹਿਲੋਂ ਫੁੱਲਾਂ ਵਾਲੀ ਰਜਾਈ, ਸ਼ਿੰਦੋ ਦੀ ਹੱਟੀ, 150 ਐਲਬਮ ਔਰ 1500-1600 ਗੀਤ ਗਾਣੇ, ਔਰ ਹੁਣ ਆ ਜਿਹੜਾ ਨਵਾਂ ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ Instagram, ਉਹਦੇ ਤੇ ਮੇਰੇ ਪੰਜਾਬੀਆਂ ਨੇ, ਮੇਰੇ ਰੱਬ ਵਰਗੇ ਸਰੋਤਿਆਂ ਨੇ ਸਾਗਰ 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 ਸਾਗਰ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ ਪੰਜਾਬੀਆਂ ਨੇ। ਇਹ ਉਹਨਾਂ ਦੀ ਕਿਰਪਾ ਹੈ ਜੀ, ਉਹਨਾਂ ਨੂੰ ਤਰਸ ਆਉਂਦਾ ਜੀ ਸਾਡੇ ਤੇ। ਹੋਰ
ਬਿਲਕੁਲ ਸਾਗਰ ਜੀ, ਅਸੀਂ ਦੇਖਿਆ ਵੀ ਵੱਡੇ ਵੱਡੇ ਕਲਾਕਾਰ ਜਿਵੇਂ ਗਿੱਪੀ ਗਰੇਵਾਲ ਹੋ ਗਏ, ਨੀਰੂ ਬਾਜਵਾ ਤੱਕ ਜਿਹੜੇ ਨੇ, ਉਹਨਾਂ ਰੀਲਾਂ ਬਣਾਈਆਂ ਤੁਹਾਡੇ ਗੀਤਾਂ ਦੇ। ਕਿਸ ਤਰ੍ਹਾਂ ਦੇ ਦਿਓ ਜਿਹੜੇ ਵੱਡੇ ਕਲਾਕਾਰ ਜਿਹੜੇ ਤੁਹਾਨੂੰ ਪਿਆਰ ਦੇ ਰਹੇ ਨੇ, ਅੱਜ ਸਾਗਰ ਸ਼ਮੀ ਪੂਰੇ ਵਰਲਡ ਵਿੱਚ ਫੇਮਸ ਹੋ ਗਏ ਨੇ, ਕਿਸ ਤਰ੍ਹਾਂ ਦੇ ਦਿਓ, ਪਰਮਾਤਮਾ ਦੀ ਕਿੰਨੀ ਕੁ ਸਮਝਦੇ ਹੋ ਕਿਰਪਾ ਤੁਹਾਡੇ ਤੇ?
ਸਰ, ਵਾਹਿਗੁਰੂ ਦੀ ਕਿਰਪਾ ਤੇ ਉਹਦੇ ਤੋਂ ਬਿਨਾਂ ਤੇ ਪੱਤਾ ਨਹੀਂ ਹਿੱਲਦਾ, ਇਹ ਵਾਹਿਗੁਰੂ ਦੀ ਕਿਰਪਾ ਹੀ ਆ। ਬਾਕੀ ਜਿਹੜਾ ਉਹ ਵੱਡੇ ਲੋਕਾਂ ਦੀ ਜਿਹੜੇ ਤੁਸੀਂ ਨਾਮ ਲਏ ਨੇ, ਉਹ ਜਿਹੜਾ ਸਾਰੇ ਸਾਡੇ ਪੰਜਾਬੀ ਭੈਣ ਭਰਾ ਫਿਲਮ ਇੰਡਸਟਰੀ ਦੇ, ਪੰਜਾਬੀ ਫਿਲਮ ਇੰਡਸਟਰੀ ਦੇ, ਬਾਲੀਵੁੱਡ, ਹਾਲੀਵੁੱਡ, ਉਹ ਜਿਹੜਾ ਉਹ ਪਿਆਰ ਦੇ ਰਹੇ ਨੇ, ਇਹ ਉਹਨਾਂ ਦਾ ਵੱਡਾਪਨ ਹੈ, ਇਹ ਉਹਨਾਂ ਦਾ ਵਡੱਪਣ ਹੈ। ਵੱਡੇ ਲੋਕ, ਉਹਨਾਂ ਦੇ ਦਿਲ ਵੀ ਵੱਡੇ ਨੇ, ਉਹਨਾਂ ਦੀ ਸੋਚ ਵੱਡੀ ਹੈ ਤੇ ਉਹ ਸਾਨੂੰ ਵੀ ਗਰੀਬਾਂ ਨੂੰ ਇੱਦਾਂ ਹੀ ਉਹ ਸਾਨੂੰ ਸੁਣਦੇ ਆ, ਹੈ ਨਾ। ਤੇ ਬਾਕੀ ਜੇ ਉਹ ਨਹੀਂ ਵੀ ਸਾਡੀਆਂ ਰੀਲਾਂ ਬਣਾਉਣਗੇ ਤੇ ਉਹਨਾਂ ਨੂੰ ਕੋਈ ਮਜਬੂਰੀ ਥੋੜ੍ਹੀ ਆ, ਉਹ ਸਟਾਰ ਲੋਕ ਨੇ ਤੇ ਇਹ ਉਹਨਾਂ ਦਾ ਵੱਡਾਪਨ ਹੈ ਜੀ, ਉਹਨਾਂ ਦਾ ਵੱਡਾਪਨ ਹੈ, ਉਹ ਸਾਨੂੰ ਗਰੀਬਾਂ ਨੂੰ ਆਪਣੇ ਨਾਲ ਮਿਲਾ ਕੇ ਰੱਖਦੇ ਆ ਜੀ।
ਬਿਲਕੁਲ ਜੀ। ਸ਼ਮੀ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ। ਜਿਹੜੀ ਜੋੜੀ ਅੱਜ ਬਣ ਗਈ ਹੈ ਤੁਹਾਡੀ, ਪਰਮਾਤਮਾ ਕਰੇ ਤੁਹਾਡੀ ਉਮਰ ਲੰਮੀ ਕਰੇ, ਇਸੇ ਤਰ੍ਹਾਂ ਤੁਹਾਡੀ ਜਿਹੜੀ ਜੋੜੀ ਆ ਸੁਪਰ ਹਿੱਟ ਰਵੇ। ਜੋੜੀ ਕਿਸ ਤਰ੍ਹਾਂ ਬਣੀ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਇਹ ਚੀਜ਼, ਤੇ ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਇਕੱਠੇ ਕੰਮ ਕਰਦੇ ਆ?
ਸਰ, ਮੇਰੇ ਪਿੰਡ ਗਾਉਣ ਆਏ ਸੀਗੇ ਤੇ ਉੱਥੇ ਮੈਂ ਤੇ ਥੋੜ੍ਹਾ ਬਹੁਤਾ ਸਕੂਲ ਟਾਈਮ ਜਿੰਨਾ ਕੁ ਗਾਈਦਾ ਬਾਲ ਸਭਾ ਵਗੈਰਾ 'ਚ।
ਪਿੰਡ ਕਿਹੜਾ ਦਰਸ਼ਕਾਂ ਨੂੰ ਦੱਸ ਦਿਓ ਪਿੰਡ, ਕਿਉਂ ਲੋਕੀ ਦਰਸ਼ਕ ਜਿਹੜੇ ਦੇਖਣ ਦੇਸਾਂ ਵਿਦੇਸ਼ਾਂ, ਤੁਹਾਡਾ ਪਿੰਡ ਜਿਹੜਾ ਪੁਰਾਣਾ ਪਿਛੋਕੜ ਆ, ਉਹ ਜ਼ਰੂਰ ਜਾਣਨਾ ਚਾਹੁੰਦੇ ਨੇ।
ਮੇਰਾ ਪਿੰਡ ਓਡਰ ਹੈ, ਲੋਪੋਕੇ ਚਗਾਵੇਂ ਦੇ ਲਾਗੇ, ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਠੀਕ ਹੈ,
ਤੇ ਸਹੁਰਾ ਪਿੰਡ ਜਿਹੜਾ ਮੇਰਾ ਸਹੁਰਾ ਪਰਿਵਾਰ ਹੈ, ਉਹ ਪਿੰਡ ਗੰਡੀਵਿੰਡ ਸਰਾਂ, ਤੇ ਜਿੱਥੇ ਮੇਰੇ ਨਸੀਬ ਆ ਵੀ ਮੈਂ ਉੱਥੇ ਆਈ ਹਾਂ ਤੇ ਅੱਜ ਤੁਹਾਨੂੰ ਇੱਥੇ ਆਹ ਟਾਈਮ ਲਿਖਿਆ ਸੀਗਾ ਮਿਲਣਾ ਤੁਹਾਡੇ ਨਾਲ।
ਚਲੋ ਠੀਕ ਹੈ, ਬਿਲਕੁਲ।
ਤੇ ਇਹ ਉੱਥੇ ਗਾਉਣ ਆਏ ਸੀਗੇ ਤੇ ਮੇਰੇ ਨਾਲ ਮਿਲਣ ਤੋਂ ਪਹਿਲਾਂ ਇਹ ਸੁਪਰ ਹਿੱਟ ਸੀਗੇ ਉਦੋਂ, ਤੇ ਇਹਨਾਂ ਦੇ ਗਾਣੇ ਵੱਜਣ ਡਏ ਸੀ ਤੇ ਰੌਲਾ ਪੈ ਗਿਆ ਉੱਥੇ ਵੀ ਸਾਗਰ ਆਇਆ, ਸਾਗਰ ਆਇਆ।
ਤੁਹਾਨੂੰ ਜਦੋਂ ਮਿਲੇ ਆ ਜਾਂ ਤੁਹਾਡਾ ਜਦੋਂ ਮੇਲ ਹੋਇਆ, ਉਦੋਂ ਕਿਹੜੇ ਸੁਪਰ ਹਿੱਟ ਗੀਤ ਸੀ? ਜਦੋਂ ਪਤਾ ਲੱਗਾ ਪਿੰਡ 'ਚ ਵੀ ਸਾਗਰ ਆਏ ਨੇ, ਤਾਂ ਕਿਹੜਾ ਗੀਤ ਸੀ ਜਿਹੜਾ ਬੜਾ ਪਪੂਲਰ ਸੀ, ਜਿਹੜਾ ਲੋਕ ਸੁਣਦੇ ਹੁੰਦੇ ਸੀ?
ਉਦੋਂ ਇਹਨਾਂ ਦੀ ਪੂਰੀ ਟੇਪ ਆ ਗਈ ਸੀ ਇੱਕ, ਹਿੱਕ ਨਾਲ ਲਾਈ ਰੱਖਦਾ, ਅਮਲੀ ਰਗੜ ਗਿਆ, ਲਾਲ ਮਿਰਚ ਜੀ ਅਨਾਰੇ, ਸੋਹਣਿਆ ਪੜ੍ਹਾਈ ਵਿੱਚ ਲੱਗਦਾ ਨਾ ਚਿੱਤ।
ਸੋਹਣਿਆ ਪੜ੍ਹਾਈ ਵਿੱਚ ਲੱਗ।
ਉਦੋਂ ਬਹੁਤ ਸਾਰੇ ਗਾਣੇ, ਉਹ 8 ਗਾਣਿਆਂ ਦੀ ਉਦੋਂ ਟੇਪ ਹੁੰਦੀ ਸੀਗੀ ਤੇ 8 ਗਾਣੇ ਉਸ ਟੇਪ 'ਚ, 3-4 ਗਾਣੇ ਦੂਸਰੀ ਟੇਪ 'ਚ। ਉਦੋਂ ਤੇ ਉਹ ਗਾਣੇ ਇੱਕਦਮ ਵੱਜ ਰਹੇ ਸੀ ਪੂਰੇ ਜ਼ੋਰ ਸ਼ੋਰ ਨਾਲ।
ਬਿਲਕੁਲ ਜੀ। ਸਾਗਰ ਜੀ, ਮੈਨੂੰ ਇਸ ਤੋਂ ਕਹਿੰਦੇ ਵੀ ਜਦੋਂ ਕਿਤੇ ਬੰਦੇ ਦਾ ਵਿਆਹ ਹੁੰਦਾ ਤੇ ਉਹਦੀ ਜਿਹੜੀ ਪਤਨੀ ਹੁੰਦੀ ਆ, ਲక్ష్ਮੀ ਬਣ ਕੇ ਉਹਦੇ ਘਰੇ ਆਉਂਦੀ ਆ, ਤੇ ਉਹ ਤੋਂ ਬਾਅਦ ਬੰਦੇ ਦੀ ਚੜ੍ਹਾਈ ਹੋ ਜਾਂਦੀ ਆ। ਤੁਹਾਡੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਚੀਜ਼ ਨੂੰ ਲੈ ਕੇ?
ਇਹ ਮੇਰੀ ਇਕੱਲੇ ਦੀ ਸੱਚਾਈ ਨਹੀਂ ਹੈ ਜੀ, ਇਹ ਤੇ ਪੂਰੇ ਵਰਲਡ ਦੀ ਸੱਚਾਈ ਹੈ ਜੀ। ਜਿਸ ਘਰ 'ਚ ਇੰਨੀ ਚੰਗੀ ਔਰਤ, ਉਹਦੇ ਜਿਹਦੇ ਨਸੀਬ ਰੱਬ ਵੱਲੋਂ ਹੀ ਚੰਗੇ ਲਿਖੇ ਹੋਣ, ਤੇ ਐਡੀ ਵੱਡੀ ਆਰਟਿਸਟ ਵੀ ਹੋਵੇ, ਇੰਨੀ ਵੱਡੀ ਵਿੱਦਿਆ ਉਹਦੇ ਬ੍ਰੇਨ 'ਚ ਪਰਮਾਤਮਾ ਨੇ ਬਿਠਾਈ ਹੋਵੇ, ਉਹ ਵਿੱਦਿਆ ਤੇ ਪਿੱਛੋਂ ਹੀ ਆਉਂਦੀ ਆ ਜੀ, ਮਾਂ ਦੀ ਕੁੱਖ 'ਚੋਂ ਹੀ ਆਉਂਦੀ ਆ। ਉਹਨੂੰ ਸਿਰਫ ਜਾਗਰਤ ਕਰਨਾ ਹੁੰਦਾ, ਜਿਵੇਂ ਕਿ ਸਕੂਲਾਂ ਦੇ ਵਿੱਚ ਟੀਚਰ ਸਾਡੇ ਊੜਾ ਐੜਾ ਹੁੰਦਾ ਤੇ ਸਾਡੇ ਅੰਦਰ ਜਾਗਰਤ ਕਰਦੇ ਆ। ਉਹ ਇਹਨਾਂ ਨੂੰ ਮੈਂ ਜੀ ਥੋੜ੍ਹਾ ਬਹੁਤਾ ਇਹਨਾਂ ਦੇ ਨਾਲ ਮੱਥਾ ਮਾਰਿਆ, ਸਿਰ ਖਪਾਈ ਕੀਤੀ ਵੀ ਆਪਾਂ ਇਕੱਲੇ ਚੁੱਲ੍ਹੇ 'ਤੇ ਰੋਟੀਆਂ ਨਹੀਂ ਪਕਾਉਣੀਆਂ, ਵੀ ਆਪਾਂ ਇੱਦਾਂ ਆ ਪੰਜਾਬੀ ਸੰਗੀਤ ਨੂੰ ਆਪਣੀ ਜ਼ਿੰਦਗੀ ਦੇ ਦੇਣੀ ਆ। ਤੋ ਇਹਨਾਂ ਨੂੰ ਸਿਖਾਇਆ, ਇਹ ਸਿੱਖ ਗਏ ਜੀ, ਬਸ ਗੱਲ ਖਤਮ। ਤੇ ਅੱਜ
ਤੇ ਸਾਗਰ ਜੀ, ਹੋਰ ਕਿਹੜਾ ਸਾਡੇ ਦਰਸ਼ਕਾਂ ਨੂੰ ਗੀਤ ਸਾਂਝਾ ਕਰੋਗੇ ਜਿਹੜਾ ਤੁਹਾਡਾ ਮਨਪਸੰਦ ਗੀਤ ਹੈ ਤੇ ਸੁਪਰ ਹਿੱਟ ਹੈ, ਜਿਹੜਾ ਲੋਕਾਂ ਨੇ ਜਿਹੜਾ ਗੀਤ ਬਹੁਤ ਪਸੰਦ ਕੀਤਾ ਤੁਹਾਡੀ ਜਿਹੜੀ ਜੋੜੀ 'ਚ, ਉਹ ਜ਼ਰੂਰ ਸਾਂਝਾ ਕਰ ਦਿਓ।
ਹਾਂਜੀ, ਉਹ ਹੈਗਾ ਸੀਗਾ ਜੀ, ਇੱਕ ਗਾਣਾ ਸੀ ਜਿਹੜਾ ਇਹਨਾਂ ਤੋਂ ਪਹਿਲੋਂ, ਮਤਲਬ ਇਹਨਾਂ ਨਾਲ ਸ਼ਾਦੀ ਤੋਂ ਪਹਿਲੋਂ ਉਹ ਦੂਜੀਆਂ ਲੜਕੀਆਂ ਨੇ, ਉਹ ਸਾਡੀਆਂ ਬੱਚੀਆਂ, ਉਹਨਾਂ ਨੇ ਮੇਰੇ ਨਾਲ ਗਾਇਆ ਸੀ।
ਪਹਿਲੋਂ ਦਾ ਗੀਤ ਹੈ,
ਤੇ ਉਹ ਇੱਕ ਗਾਣਾ ਸੀਗਾ ਜੀ, ਉਹ ਸੀਗਾ
ਸੋਹਣੀ ਪੜ੍ਹਾਈ ਵਿੱਚ ਲੱਗ
ਇੱਕ ਨਹੀਂ, ਉਹ ਟਰੈਕਟਰ, ਉਹ ਜਿਹੜੀ ਸੀਗੀ ਗੱਲ, ਉਹ ਆਪਣਾ ਰਾਤ ਰੋਹ ਵਾਲੀ, ਉਹੀ ਤੁਸੀਂ ਕਿਹਾ ਵਾ।
ਚਲੋ ਜਾਂ ਉਹ ਸਾਨੂੰ ਸ਼ਿੰਦੋ ਭੱਠੇ ਸੁਣਾਓ ਜਾਂ।
ਨਹੀਂ ਨਹੀਂ, ਯਾਦ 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 ਯਾਦ, ਇੱਕ ਸੈਕਿੰਡ ਜੀ, ਇਹ ਵਿੱਚੋਂ ਕੱਟ ਲਿਓ, ਕੱਟ ਲਿਓ ਤੁਸੀਂ, ਕੱਟ ਲਿਓ।
ਵਿਜੇ ਹੁਣੀ ਨੀ ਨਾ ਲਾਗੇ ਰਹਿੰਦੇ ਤੇ ਗਾਣਾ ਚੇਤੇ ਨਹੀਂ ਕਰਾਉਂਦੇ।
ਨਹੀਂ, ਇੱਕ ਮਿੰਟ ਕੱਟ ਲਿਓ ਤੁਸੀਂ। ਉਹ ਸ਼ੁਰੂਆਤ ਤੇ ਇੱਦਾਂ ਸੀ ਨਾ ਵੀ ਰਿਕੁਐਸਟ ਸੁਣੋ ਇੱਕ ਮੇਰੀ ਵੇ, ਹੈ ਨਾ, ਦੇਰੀ ਵੇ ਇੱਕ ਰਾਤ ਹੈ।
ਨਾ ਲਾਇਓ ਮੁੰਡਿਓ ਦੇਰੀ ਵੇ।
ਤੇ ਉਹਨੇ ਅੱਗੋਂ ਕੀ ਕਿਹਾ ਸੀਗਾ, ਇੱਕ ਹੋ ਗਿਆ ਬੜਾ, ਉਹ ਇੱਦਾਂ ਸੀਗਾ ਜੀ, ਮੈਂ ਦੱਸ ਦਿੰਦਾ ਕਿ ਉਹ ਫੀਮੇਲ ਮੁਟਿਆਰ ਦੇ ਬੋਲ ਸੀ। ਸ਼ਾਮਾਂ ਦਾ ਟਾਈਮ ਹੈ ਤੇ ਸ਼ਹਿਰਨ ਲੜਕੀ, ਸ਼ਰਾਰਤਾਂ ਹੁੰਦੀਆਂ ਜੀ ਮੇਰੇ ਗੀਤਾਂ ਗਾਣਿਆਂ ਦੇ ਵਿੱਚ, ਚੁਟਕਲੇ ਹੁੰਦੇ ਨੇ, ਸ਼ਰਾਰਤਾਂ ਹੁੰਦੀਆਂ, ਕੋਈ ਲੱਚਰਤਾ ਨਹੀਂ ਹੁੰਦੀ, ਕਿਸੇ ਕਿਸਮ ਦੀ ਡਬਲ ਮੀਨਿੰਗ ਨਹੀਂ ਹੁੰਦੀ, ਉਹ ਇੱਕ ਸ਼ਰਾਰਤਾਂ, ਚੁਟਕਲੇ, ਇੰਜੋਏ, ਬਸ ਐਦਾਂ। ਤੇ ਉਹ ਗੱਲ ਸੀਗੀ ਵੀ ਰਿਕੁਐਸਟ ਸੁਣੋ ਇੱਕ ਮੇਰੀ ਵੇ, ਨਾ ਲਾਇਓ ਮੁੰਡਿਓ ਦੇਰੀ ਵੇ, ਇੱਕ ਰਾਤ ਹੈ ਮੂੰਹ ਤੇ ਆਈ ਵੇ, ਇੱਕ ਕਾਰ ਵਿਗੜ ਗਈ ਮੇਰੀ ਵੇ। ਵੀ ਪਿੰਡ 'ਚ ਆਈ ਆ ਤੇ ਜਾਂਦਿਆਂ ਮੇਰੀ ਤੁਹਾਡੀ ਸੜਕ ਤੇ ਤੁਹਾਡੇ ਪਿੰਡ ਦੇ ਲਾਗੇ ਗੱਡੀ ਇੱਕ ਕਾਰ ਵਿਗੜ ਗਈ ਮੇਰੀ ਵੇ। ਕੋਈ ਹੋਵੇ ਮਕੈਨਿਕ ਪਿੰਡ ਵਿੱਚ ਤਾਂ ਛੇਤੀ ਬੁਲਵਾ ਦਿਓ ਵੇ, ਕੋਈ ਕਰਕੇ ਹੀਲਾ ਜਾਂ ਮੁੰਡਿਓ ਮੈਨੂੰ ਸ਼ਹਿਰ ਪਹੁੰਚਾ ਦਿਓ ਵੇ। ਤੇ ਉਹਦਾ ਜਵਾਬ ਸੀਗਾ ਬਈ ਇੱਕ ਹੋ ਗਿਆ ਬੜਾ ਹਨੇਰਾ ਨੀ, ਇੱਕ ਹੋ ਗਿਆ ਬੜਾ ਹਨੇਰਾ ਨੀ, ਇੱਕ ਸਫ਼ਰ ਵੀ ਲੰਬਾ ਤੇਰਾ ਨੀ, ਤੂੰ 2-4 ਘੰਟੇ ਠਹਿਰ ਜਾ ਨੀ, ਹੋ ਲੈਣ ਦੇ ਜਰਾ ਸਵੇਰਾ ਨੀ, ਤੂੰ 2-4 ਘੰਟੇ ਠਹਿਰ ਜਾ ਨੀ, ਹੋ ਲੈਣ ਦੇ ਜਰਾ ਸਵੇਰਾ ਨੀ, ਪਾ ਟੋਚਨ ਮਗਰ ਟਰੈਕਟਰ ਦੇ ਨੀ ਤੈਨੂੰ ਛੱਡਣ ਚੱਲਾਂਗੇ, ਪਾ ਟੋਚਨ ਮਗਰ ਟਰੈਕਟਰ ਦੇ ਨੀ ਤੈਨੂੰ ਛੱਡਣ ਚੱਲਾਂਗੇ, ਰਾਤ ਰਹੋ ਨੀ ਤੇਰਾ ਸੇਵਾ ਪਾਣੀ ਕਰਕੇ ਘੱਲਾਂਗੇ, ਰਾਤ ਰਹੋ ਨੀ ਤੇਰਾ ਸੇਵਾ ਪਾਣੀ ਕਰਕੇ ਘੱਲਾਂਗੇ। ਬਸ ਆਹ ਸ਼ਰਾਰਤਾਂ ਹੁੰਦੀਆਂ ਜੀ।
ਸਾਗਰ ਕਿਸ ਤਰ੍ਹਾਂ ਦੇ ਉੱਥੇ ਮੈਂ ਦੱਸਿਆ ਵੀ ਸਾਗਰ ਸ਼ੰਮੀ ਦੇ ਇੰਨੇ ਸੁਪਰਹਿੱਟ ਗੀਤ ਨੇ, ਸੁਪਰਹਿੱਟ ਜੋੜੀ ਆ, ਤੇ ਉੱਥੇ ਅੱਜ ਕੱਲ੍ਹ ਜਿਵੇਂ ਮੈਂ ਗੱਲ ਕੀਤੀ ਆ ਵੀ ਸਾਗਰ ਦੀ ਵਹੁਟੀ ਲੈਂਦੀ Indica ਚਲਾ, Indica ਬੜੀ ਤੁਸੀਂ ਮਸ਼ਹੂਰ ਕਰਤੀ ਆ, ਕਿਸ ਤਰ੍ਹਾਂ ਦੇ ਦਿਓ ਚੇਨ ਨੂੰ ਲੈ ਕੇ?
ਇਹ ਮੇਰੇ ਧੰਨ ਭਾਗ ਹੈ ਜੀ ਗਰੀਬ ਦੇ, ਤੇ ਉਹਦੇ ਵਿੱਚ ਮੈਂ ਥੋੜ੍ਹੀ ਕੁਛ ਕੀਤਾ ਜੀ, ਉਹ ਕੀਤਾ ਤੇ ਪੰਜਾਬੀਆਂ ਨੇ ਜੀ, ਪੰਜਾਬੀ ਸਰੋਤਿਆਂ ਨੇ, ਲੱਖਾਂ ਦੀ ਗਿਣਤੀ 'ਚ ਮੇਰੀਆਂ ਧੀਆਂ, ਮੇਰੀਆਂ ਛੋਟੀਆਂ ਭੈਣਾਂ, ਚੂੜੇ ਵਾਲੀਆਂ ਬੇਟੀਆਂ Punjab ਦੀਆਂ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ 'ਚ ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ ਇਹ ਉਹਨਾਂ ਨੇ ਮੈਨੂੰ ਗਰੀਬ ਨੂੰ ਉਹ ਮਤਲਬ ਇੱਦਾਂ ਜੋ ਵੀ ਆ ਜੀ।
ਸਾਗਰ ਜੀ, ਦਰਸ਼ਕਾਂ ਨੂੰ ਸਾਂਝਾ ਕਰਦੇ, ਅਸਲ 'ਚ ਵੀ ਵਾਕਈ ਸਾਗਰ ਦੀ ਵਹੁਟੀ Indica ਚਲਾ ਲੈਂਦੀ ਆ?
ਹਾਂਜੀ ਹਾਂਜੀ, ਉਹ ਜਿਹੜਾ ਨਾ ਜਦੋਂ ਆਪਾਂ ਇਸ ਲਾਈਨ 'ਚ ਆਏ, ਮੈਂ ਬੜੇ ਗਰੀਬ ਘਰ 'ਚੋਂ ਉੱਠਿਆ ਜੀ, ਤੇ ਜਦੋਂ ਇਸ ਲਾਈਨ 'ਚ ਆਏ ਸਭ ਤੋਂ ਪਹਿਲੀ ਗੱਡੀ ਉਸ ਵੇਲੇ Indica ਹੀ ਸਭ ਤੋਂ ਵਧੀਆ ਗੱਡੀ ਮੰਨੀ ਜਾਂਦੀ ਸੀ, ਤੇ ਉਹ ਸਭ ਤੋਂ ਪਹਿਲਾਂ Indica ਹੀ ਸੀ, ਤੇ ਉਹ ਇਹਨਾਂ ਨੇ ਘਰ ਦੇ ਲਾਗੇ ਹੀ ਖਾਲੀ ਥਾਂ 'ਚ ਗਲੀਆਂ 'ਚ ਚਲਾ ਚਲੂ ਕੇ ਲਾਗੇ ਤੇ ਸਿੱਖ ਲਈ। ਮੈਂ ਉਹ ਸਿਖਾਈ, ਸ਼ੌਕ ਜਿਹਾ ਹੁੰਦਾ ਨਾ, ਉਹ ਉਮਰ ਵੀ ਉਹ ਜੰਗ, ਤੇ ਉਹ ਸਿੱਖ ਲਈ ਜੀ ਇਹਨਾਂ, ਤੇ ਬਸ ਉਹਦਾ ਰਿਜ਼ਲਟ ਅੱਜ ਆ ਤੁਹਾਡੇ ਸਾਹਮਣੇ ਆ ਜੀ।
ਤੇ ਸਾਗਰ ਜੀ, ਇਸ ਜਿਹੜਾ ਗੀਤ ਜਿਹੜਾ ਸੁਪਰਹਿੱਟ ਹੋ ਰਿਹਾ, ਜਿਵੇਂ ਲੋਕਾਂ ਦੀ ਕਚਹਿਰੀ ਜਾ ਰਿਹਾ ਵਾ, ਇਹ ਗੀਤ ਹੁਣ ਲਿਖਿਆ ਕਿ ਜਾਂ ਵਾਇਰਲ ਹੁਣ ਹੋ ਗਿਆ, ਕਿਸ ਤਰ੍ਹਾਂ ਦੇ ਆ?
ਨਹੀਂ ਨਹੀਂ, 2005 ਦੇ ਵਿੱਚ ਜੀ, 2005 ਦੇ ਵਿੱਚ ਟੇਪ ਆਈ ਸੀ ਗੰਨੇ, ਹਿੰਦੁਸਤਾਨ ਦੀ ਸੁਪਰ ਡੁਪਰ ਕੰਪਨੀ, ਮਤਲਬ ਬਹੁਤ ਉੱਚੇ ਲੈਵਲ ਦੀ ਕੰਪਨੀ ਟੀ ਸੀਰੀਜ਼, ਉਹ ਟੀ ਸੀਰੀਜ਼ ਦੇ ਵਿੱਚੋਂ ਇਹ ਟੇਪ ਆਈ ਸੀ, ਇਹਦਾ ਨਾਂ ਸੀ ਗੰਨੇ। ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਗੀ। ਇਹ ਮੇਲ ਫੀਮੇਲ ਸ਼ਰਾਰਤਾਂ ਜੀ ਹੁੰਦੀਆਂ ਨਾ, ਤੇ ਕਮੇਡੀ ਹੁੰਦੀ ਹੈ। ਤੇ ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਗੋਰੇ ਗੋਰੇ ਜੰਮਣਗੇ ਬਾਪੂ ਦੇ ਨਿਆਣੇ ਨੀ, ਤੇ ਇੱਕ ਨਕਲੀ ਸਾਧ ਜਿਹੜੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਨਕਲੀ ਦਵਾਈਆਂ ਦੇ ਕੇ ਠੱਗਦੇ ਠੁੱਗਦੇ ਆ, ਉਹ ਇਸ ਤਰ੍ਹਾਂ ਉਹਨਾਂ ਨੂੰ ਮਜ਼ਾਕ ਕੀਤਾ। ਤੇ ਇਹ ਪੂਰੀ ਟੇਪ ਉਦੋਂ ਸੁਪਰ ਡੁਪਰ ਹਿੱਟ ਸੀ ਤੇ ਇਹ ਗਾਣਾ ਵੀ ਉਦੋਂ ਹੁਣ ਨਾਲੋਂ ਵੀ ਜ਼ਿਆਦਾ ਹਿੱਟ ਸੀ ਤੇ ਸਦਾ ਹੀ ਰਿਹਾ ਹੈ। ਇਹ ਸਿਰਫ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹ ਨਵੇਂ ਤਰੀਕੇ ਨਾਲ ਹਿੱਟ ਹੋਇਆ, ਸਿਰਫ ਤਰੀਕਾ ਬਦਲਿਆ ਹੈ।
ਕੀ ਲੱਗਦਾ ਸੋਸ਼ਲ ਮੀਡੀਆ ਦੀ ਪਾਵਰ ਬੜੀ ਆ, ਰਾਤੋਂ ਰਾਤ ਇੱਕ ਸਟਾਰ ਬਣਾ ਦਿੰਦੀ ਹੈ ਤੇ ਰਾਤੋਂ ਰਾਤ ਕਿਸੇ ਨੂੰ ਸੁੱਟ ਦਿੰਦੀ ਹੈ?
ਪਾਵਰ ਤੇ ਲੋਕਾਂ ਦੀ ਆ ਜੀ, ਨਾ ਉਹ ਸੋਸ਼ਲ ਮੀਡੀਆ 'ਚ ਪਾਵਰ ਆ ਤੇ ਨਾ ਉਹ ਡੈਕ 'ਚ ਪਾਵਰ ਹੈਗੀ ਸੀ ਤੇ ਨਾ ਸਾਡੇ 'ਚ ਤੇ ਹੈ ਹੀ ਨਹੀਂ ਨਾ। ਇਹ ਲੋਕਾਂ 'ਚ ਪਾਵਰ ਆ ਜੀ, ਉਹ ਜੋ ਚਾਹਣ ਉਹ ਕਰ ਸਕਦੇ ਆ ਜੀ।
ਬਿਲਕੁਲ ਜੀ। ਤੇ ਸਾਗਰ, ਜਾਂਦੇ ਜਿਹੜਾ ਕਿ ਮੇਰਾ ਮਨਪਸੰਦ ਵੀ ਗੀਤ ਸੁਣਾ ਦਿਓ, ਜਿਹੜਾ ਕਿ ਸ਼ਿੰਦੋ ਦੀ ਹੱਟੀ ਵਾਲਾ। ਬੜਾ ਅਸੀਂ ਤੁਹਾਡੀ ਰੀਲਾਂ ਸੁਣਦੇ ਰਹੇ ਹਾਂ, ਤੁਹਾਡੇ ਗੀਤ ਸੁਣਦੇ ਰਹੇ ਹਾਂ ਤੇ ਤੁਹਾਡੇ ਅਖਾੜੇ ਵੀ ਅਸੀਂ ਬਹੁਤ ਦੇਖੇ ਨੇ, ਤੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਜਿਹੜਾ ਗੀਤ ਵੀ ਦੋ।
ਜੀ, ਉਹ ਹੈਗਾ ਸੀਗਾ ਜੀ, ਸ਼ਰਾਰਤ ਸੀਗੀ। ਇਹ ਸੀਗਾ, ਇੱਕ ਸੈਕਿੰਡ ਸਰ, ਇਹ ਵਿੱਚੋਂ ਕੱਟ ਲਿਓ ਨਾ ਵਿੱਚੋਂ। ਹਾਂ, ਇੱਕ ਮਿੰਟ ਜੀ। ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ, ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ। ਬੜੀ ਰੌਣਕ ਲੱਗੀ, ਬੜੀ ਰੌਣਕ ਲੱਗੀ ਰਹਿੰਦੀ ਆ ਸ਼ਿੰਦੋ ਤੇਰੀ ਹੱਟੀ ਤੇ, ਬੜੀ ਰੌਣਕ ਲੱਗੀ ਰਹਿੰਦੀ ਆ ਸ਼ਿੰਦੋ ਤੇਰੀ ਹੱਟੀ ਤੇ।
ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ, ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ। ਜੇ ਵਧੀਆ ਹੋਵੇ, ਜੇ ਚੰਗੀ ਹੋਵੇ ਚੀਜ਼, ਗਾਹਕ ਤਾਂ ਆਪੇ ਪੈਂਦਾ ਵੇ।
ਗਾਹਕ ਤਾਂ ਆਪੇ ਪੈਂਦਾ ਵੇ, ਜੇ ਵਧੀਆ ਹੋਵੇ ਚੀਜ਼ ਗਾਹਕ ਤਾਂ ਆਪੇ ਪੈਂਦਾ
ਜੇ ਵਧੀਆ ਹੋਵੇ ਚੀਜ਼, ਗਾਹਕ ਤਾਂ ਆਪੇ ਪੈਂਦਾ ਆਵੇ।
ਵੇ।
ਵਾਹ ਜੀ ਵਾਹ! ਇੱਕ ਵਾਰੀ ਫਿਰ ਤੋਂ ਪੁਰਾਣੇ ਜਿਹੜੇ ਆ ਯਾਦਾਂ, ਪੁਰਾਣੇ ਦਿਨ ਹੀ ਫਿਰ ਚੇਤੇ ਆ ਗਏ ਨੇ। ਤੇ ਸਾਗਰ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਸਾਂ ਦੇਸਾਂ ਦੇਖ ਰਹੇ ਨੇ, ਸੁਨੇਹਾ ਕੀ ਦੇਣਾ ਚਾਹੋਗੇ ਆਪਣੇ ਜਿਹੜੇ ਤੁਸੀਂ ਜੋੜੀ ਵੱਲੋਂ?
ਸਰ, ਮੇਰੇ ਰੱਬ ਵਰਗੇ ਸਰੋਤੇ ਜਿੰਨਾ ਮੈਨੂੰ ਗਰੀਬ ਨੂੰ ਪਿਆਰ ਕਰਦੇ ਆ, ਮੈਂ ਦੇਣ ਨਹੀਂ ਦੇ ਸਕਦਾ। ਪੰਜਾਬੀ ਸਰੋਤਿਆਂ ਦੀ ਉਹਨਾਂ ਦੇ ਕਦਮਾਂ ਤੇ ਸਿਰ ਰੱਖ ਕੇ, ਪੰਜਾਬੀ ਸਰੋਤਿਆਂ, ਮੇਰੇ ਸਰੋਤਿਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਉਹਨਾਂ ਜਿਨ੍ਹਾਂ ਨੇ ਮੈਨੂੰ ਗਰੀਬ ਨੂੰ, ਸ਼ਾਇਦ ਮੈਂ ਇੰਨੇ ਲਾਇਕ ਹੋਵਾਂ ਕਿ ਨਾ ਹੋਵਾਂ, ਜਿੰਨਾ ਪਿਆਰ ਉਹਨਾਂ ਨੇ ਦਿੱਤਾ। ਜਿੱਥੋਂ ਤੱਕ ਤੁਸੀਂ ਸੁਨੇਹਾ ਦੀ ਗੱਲ ਕੀਤੀ ਹੈ, ਮੈਸੇਜ ਮੈਂ ਗਰੀਬ ਕੀ ਦੇ ਸਕਦਾ ਜੀ, ਨਾਲੇ ਮੇਰੇ ਕਿਹੜਾ ਉਹਨਾਂ ਆਖੇ ਮੇਰੇ ਕੀ ਲੱਗਣਾ। ਪਰ ਜੇ ਕਿਤੇ ਮੇਰੇ ਕਿਤੇ ਕੋਈ ਆਖੇ ਲੱਗ ਜਾਣ ਤੇ ਮੈਂ ਚਾਹੁੰਦਾ ਹੈ ਕਿ ਸੰਸਾਰ ਤੇ ਆ ਜਿਹੜੀਆਂ ਜਾਤਾਂ ਪਾਤਾਂ, ਧਰਮਾਂ ਮਜ਼ਹਬਾਂ ਦੇ ਝਗੜੇ ਝੇੜੇ, ਵੰਡਾਂ, ਫਿਰਕਾ ਪ੍ਰਸਤੀਆਂ, ਹੱਦਾਂ ਸਰਹੱਦਾਂ, ਘਰਾਂ ਦੀਆਂ ਕੰਧਾਂ, ਵਿਹੜਿਆਂ ਦੀਆਂ ਕੰਧਾਂ, ਇਹ ਸਾਰਾ ਕੁਝ ਮੁੱਕ ਜੇ, ਇਨਸਾਨ ਦਾ ਇਨਸਾਨ ਦੇ ਨਾਲ ਇੰਨਾ ਕੁ ਪਿਆਰ ਹੋਵੇ ਕਿ ਸਾਰੀ ਦੁਨੀਆ ਇੱਕ ਹੋ ਜੇ। ਤੇ ਇਹ ਆ ਜੀ, ਜੇ ਮੇਰੀ ਕੋਈ ਮੰਨ ਲੇ ਜਾਂ ਉਹ ਪਰਮਾਤਮਾ ਮੰਨ ਲੇ ਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਤੁਹਾਨੂੰ ਜਿਹੜੀ ਸੁਪਰ ਹਿੱਟ ਜੋੜੀ ਆ, ਜਿਹੜੀ ਕਿ ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ, ਉਹਨਾਂ ਨੂੰ ਅੱਜ ਮਿਲਾਇਆ, ਜਿਨ੍ਹਾਂ ਦਾ ਸੁਪਰ ਜਿਹੜਾ ਗੀਤ ਹੈ ਸੋਸ਼ਲ ਮੀਡੀਆ ਤੇ ਬੜਾ ਤੇਜ਼ੀ ਵਾਇਰਲ ਹੋ ਰਿਹਾ, ਸਾਗਰ ਦੀ ਵਹੁਟੀ ਲੈਂਦੀ ਆ Indica ਚਲਾ। ਤੁਸੀਂ ਦੇਖਿਆ ਵੀ ਕਿੰਨੇ ਲੋਕ ਪਿਆਰ ਕਰਦੇ ਨੇ ਅਤੇ ਉਹਨਾਂ ਨੂੰ ਸੁਨੇਹਾ ਦਿੱਤਾ ਵੀ ਇਸੇ ਤਰ੍ਹਾਂ ਭਾਈਚਾਰਕ ਜਿਹੜੀ ਸਾਂਝ ਆ ਬਣਾ ਕੇ ਰੱਖੀਏ ਅਤੇ ਉਹਨਾਂ ਕਿਹਾ ਵੀ ਇਸੇ ਤਰ੍ਹਾਂ ਜਿਹੜੇ ਦਰਸ਼ਕ ਨੇ ਦੇਸਾਂ ਵਿਦੇਸਾਂ ਵਿੱਚ ਵਸਦੇ ਨੇ, ਵੱਧ ਤੋਂ ਵੱਧ ਪਿਆਰ ਦਿਓ ਉਹਨਾਂ ਨੂੰ, ਤਾਂ ਜੋ ਕਿ ਤੁਹਾਡੀ ਕਚਹਿਰੀ ਵਿੱਚ ਹਮੇਸ਼ਾ ਪਹੁੰਚਦੇ ਰਹਿਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।